ਸਾਸੀ ਗੱਲ ਵੀ ਸਾਰਿਆਂ ਨੂੰ ਅੱਜ ਤਰੀਕ ਹੈ ਜੀ ਬਾਈ ਬੈਠਾ ਗੋਪੀ ਨਾਲ ਮੇਰੇ 10 ਤਰੀਕ ਹੈ 10 ਤਰੀਕ ਆ ਸੀ 5-6 ਸਾਲ ਤੋਂ ਇਕੱਠੇ ਆ ਤੇ ਸਾਰੇ ਕੇਸ ਗੂਸੇ ਵੀ ਅਸੀਂ ਇਕੱਠੇ ਆ ਤਾਂ ਜਿਹੜੀ ਅੱਜ ਦੀ ਸਾਡੀ ਵੀਡੀਓ ਆ ਉਹ ਜਰੂਰ ਸਾਰੇ ਭੈਣ ਭਰਾ Share ਕਰਨ ਤੇ ਦੇਖਣ ਸ਼ਾਇਦ ਆਖਰੀ ਵੀਡੀਓ ਹੀ ਹੋਵੇ ਸ਼ਾਇਦ ਕੀ ਸਾਡੇ ਕੰਮ ਦੀਆਂ ਹੋਣਗੀਆਂ ਪਰ ਅਸੀਂ ਕੰਟਰੋਵਰਸੀ ਵਾਲੀਆਂ ਆ ਨਹੀਂ ਕੁਝ ਵੀ ਕਰਨਾ ਚਾਹੁੰਦੇ ਅੱਜ ਤੋਂ ਬਾਅਦ ਗੱਲ ਖਤਮ ਆਵਾਸੀ ਕਿਉਂਕਿ ਜਦੋਂ ਹਵਾ ਪੁੱਠੀ ਚੱਲਦੀ ਹੋਵੇ ਨਾ ਫਿਰ ਚੁੱਪ ਕਰ ਜਾਣਾ ਹੁਣ ਬਹੁਤ ਵੈਦਰ ੱਟਕੇ ਹੋਣ ਲੱਗੇ ਖਰਾਬਾ ਕੰਮ ਬਣਨ ਲੱਗਾ ਸੋ ਪਹਿਲਾਂ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਸਰਦਾ ਹੀ ਸੀ ਵੀ ਜੇ ਵੀਡੀਓ ਨਹੀਂ ਪਾਉਂਦੇ ਜਿਹੜੀ ਗੱਲ ਕਹਿੰਦੇ ਆ ਉਹਦੇ ਉਲਟ ਜਾਂਦੀ ਆ ਚਲੋ ਸਾਡੀਆਂ ਵੀ ਗਲਤੀਆਂ ਕੁਝ ਇਹਦੀਆਂ ਨਹੀਂ ਮੇਰੀਆਂ ਗਲਤੀਆਂ ਨਹੀਂ ਹੈਗੀਆਂ ਨੇ ਕੁਝ ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਾ ਤਾਂ ਇਹ ਹੋ ਗਿਆ ਜਿਹੜਾ ਕੁਝ ਹਣਾ ਸੀ ਪਰ ਅੱਗੇ ਤੋਂ ਗੱਲਬਾਤ ਹੀ ਨਹੀਂ ਕਰਨੀ ਉਹ ਚੀਜ਼ ਤੇ ਕੰਮ ਕਰਾਂਗੇ ਕੰਮ ਲਈ ਬਣੇ ਆਂ ਅਸੀਂ ਸੋਚਦੇ ਸੀ ਅਸੀਂ ਬਹੁਤ ਖਾਸ ਆਣ ਲੱਗਦਾ ਦੁਕਾਨਦਾਰ ਨਹੀਂ ਹੈਗੇ ਆਏ ਆ ਆਏ ਆ ਫ੍ਰੀਮ ਸਭ ਝੂਠ ਆਏ ਕੁਝ ਨਹੀਂ ਹੈਗਾ ਇੰਦਰੋਂ ਥੋੜਾ ਪਰਵਾਹ ਟਾਰਗੇਟ ਹੋਣ ਲੱਗ ਜਵੇ ਜਦੋਂ ਤੁਸੀਂ ਮੈਂਟਲੀ ਟਾਰਗੇਟ ਹੋਣ ਲੱਗ ਜਾਓ ਹੈਨਾ ਜਦੋਂ ਤੁਹਾਡੀ ਹਰੇਕ ਗੱਲ ਕਹੀ ਹੋਈ ਪੁੱਠੇ ਲੈਵਲ ਤੇ ਜਾਣ ਲੱਗ ਜਵੇ ਤਾਂ ਫਿਰ ਚੁੱਪ ਕਰ ਜਾਣਾ ਬੈਠਰ ਹੈ ਇਹੋਨੇ ਪੰਜ ਚਾਰ ਭਰਾਵਾਂ ਨਾਲ ਜਿਹੜੇ ਮੈਨਾਂ ਖੜਦੇ ਨੇ ਸੋ ਆਦਲਿਆਂ ਵਾਲੇ ਨੰਨੀ ਜਿਹੜੇ ਮੈਂ ਨਾਲ ਖੜਦੇ ਨੇ ਉਹਨਾਂ ਨਾਲ ਮੈਂ ਸਲਾਹ ਕੀਤੀ ਆ ਕੁਛ ਨੂੰ ਮੈਂ ਮੰਨਦਾ ਜ਼ਿੰਦਗੀ 'ਚ ਉਹਨਾਂ ਤੋਂ ਪੁੱਛਿਆ ਛੜਤਾ ਸਾਰਾ ਇਤਵਾਦ ਕੰਮ ਆ ਕੁਛ ਨਹੀਂ ਕਰਨਾ ਸੀ ਕੁਛ ਵੀ ਨਹੀਂ ਕਰਨਾ ਇੱਕ ਦੋ ਪੁਆਇੰਟ ਨੇ ਮੈਂ ਕਲੀਅਰ ਕਰਨੇ ਚਾਹਾਂ ਬਾਕੀ ਅਗਲੇ ਦੀ ਮਰਜ਼ੀ ਜਿੱਦਾਂ ਅਗਲਾ ਕਹੇ ਪਹਿਲੀ ਗੱਲ ਤਾਂ ਸੀਗੀ ਟਾਈਗਰ ਹਲਵਾਰੇ ਦੇ ਗਾਣੇ ਵਾਲੀ ਮੇਰੇ ਪੇਜ ਤੇ ਜਿਆ ਕਮੈਂਟਸ ਜਿਹੜੇ ਮੇਰੇ ਕਰਦਿਆਂ ਨੂੰ ਮੈਨੂੰ ਗਾਲਾਂ ਕੱਢੀਆਂ ਗਈਆਂ ਬਹੁਤ ਕੁਛ ਗਿਆ ਆ ਗਿਆ ਦੋ ਚਾਰ ਘਟੀਆ ਪੱਤਰਕਾਰਾਂ ਕਰਕੇ ਜਿਨ੍ਹਾਂ ਨਾਲ ਸਾਡੀ ਬੰਦ ਹੀ ਨਹੀਂ ਹੈਗੀ ਵੈਸੇ ਅੱਜ ਤੋਂ ਬਾਅਦ ਅਸੀਂ ਕੋਈ ਇੰਟਰਵਿਊਸ ਕਰਨੀ ਹੈ ਨਹੀਂ ਗੀ ਇਹ ਵੀ ਗੱਲ ਨਾਲ ਹੈ ਕੋਈ ਇਹ ਵੀਡੀਓ ਦੇਖ ਕੇ ਵੀ ਫੋਨ ਨਾ ਕਰੇ ਕਰਨੀ ਹੀ ਨਹੀਂ ਹੈਗੀਆਂ ਔਰ ਮੈਂ ਇੰਜਨ ਤੇ ਹੱਥ ਰੱਖ ਕੇ ਇਹ ਗੱਲ ਕਹਿਣਾ ਵੀ ਮੈਂ ਘੱਟੋ ਘੱਟ 50 ਜਾਣਿਆਂ ਨੂੰ ਇੰਟਰਵਿਊ ਦੇਣ ਤੋਂ ਮਨਾ ਕੀਤਾ ਹੁਣ ਇਹਨੂੰ ਵੀ ਪਤਾ ਕਿ ਨਹੀਂ ਦੇਣੀ ਆਪਾਂ ਇੰਟਰਵਿਊ ਯਾਰ ਬਸ ਨਹੀਂ ਉਹ ਤੱਕੇ ਨਾਲ ਜਾਂ ਕਿਸੇ ਤੋਂ ਫੋਨ ਕਰਾ ਕੇ ਹਨਾ ਉਹ ਚੀਜ਼ਾਂ ਹੁੰਦੀਆਂ ਨੇ ਟਾਈਗਰ ਦਾ गाना ਆਇਆ ਪਰਿੰਕਲ ਨੇ ਕਿਹਾ ਸੀ ਟਾਈਗਰ ਦਾ ਵਿਰੋਧ ਕੀਤਾ ਤੇ ਮੈਂ ਉਹਦੇ 'ਚ ਇੱਕ ਵੀ ਸ਼ਬਦ ਮੂਸੇ ਵਾਲ ਮੈਂ ਉਹੀ ਗੱਲ ਮੈਂ ਸੋਚਦਾ ਸੀ ਵੀ ਉਹੀ ਗੱਲ ਇਹਦੇ ਨਾਲ ਕਰਦਾ ਸੀ ਵੀ ਆਪਾਂ ਕਰਨ ਜਾਣੇ ਕੀਆਂ ਤੇ ਹੋਸ ਵਾਲਾ ਕੀ ਜਾਂਦਾ ਹੈ ਨਾ ਮੂਸੇ ਵਾਲ ਦੇ ਖਿਲਾਫ ਕੀ ਮੂੰਹ ਸਾਡੀ ਗੱਡੀ ਦੇ ਵਿੱਚ ਹੁਣ ਵੀ ਮੈਂ ਗੱਡੀ ਦੁਬਾਰਾ ਥਾਣੇੋਂ ਛਡਾ ਕੇ ਲੈ ਕੇ ਆਇਆ ਕਿਚ ਪੈਂਟੇ ਵਗੈਰਾ ਕੋਈ ਨਹੀਂ ਸੀਗੇ ਮਿਸ ਹਨ ਮਤਲਬ ਕਹਿਣਾ ਦਾ ਅਰੇ ਦੂਜੀ ਗੱਡੀ ਚੋਂ ਕੱਢੀਏ ਜੀ ਪੈਨ ਡਰਾਈਵ ਲੈ ਵੀ ਇਹਨੂੰ ਪੁੱਛ ਲੋ ਵੀ ਰਸਤੇ 'ਚ ਹੀ 10 ਕਿਲੋਮੀਟਰ ਆਇਆ ਮੈਂ 10 ਕਿਲੋਮੀਟਰ ਤੱਕ ਮੂਸੇ ਵਾਲਾ ਦਾ ਗਾਣਾ ਹੀ ਲੱਭਦਾ ਫਿਰਦ ਰਿਹਾ ਵੀ ਉਹ ਪਾਈ ਕਿਉਂਕਿ ਉਹ ਮੇਰੇ ਵਾਲਾ ਟੇਸਟ ਨਹੀਂ ਹੈ ਨਹੀਂ ਮੇਰੇ ਭਰਾ ਦੀ ਹੈਗੀ ਆ ਪੈਨ ਡਰਾਈਵ ਮੇਰੇ ਵਾਲੀ ਤਾਂ ਕੱਲੇ ਮੂਸੇ ਆਇਓ ਮਿਲਬ ਨਹੀਂ ਰਹੀ ਠੀਕ ਆ ਇੰਨਾ ਬੰਦੇ ਨੂੰ ਪਿਆਰ ਕੀਤਾ ਅਸੀਂ ਹੈਨਾ ਜਿਵੇਂ ਤੁਸੀਂ ਸਾਰੇ ਕਰਦੇ ਆ ਮਤਲਬ ਕੈਂਡਲ ਮਾਰ ਚ 2-200 ਗੁੰਡਾ ਇਕੱਠਾ ਕਰਕੇ ਕੀਤਾ ਰੋਏ ਤੱਕ ਉਹਦੇ ਪਿੱਛੇ ਸਾਡੇ ਬੱਚਿਆਂ ਦੀਆਂ ਟੀ-ਸ਼ਰਟਾਂ ਬਣਦੀਆਂ ਅੱਜ ਵੀ ਮੂਸੇ ਵਾਲਾ ਜਿਨੂੰ ਤੁਸੀਂ ਮੂਸੇ ਵਾਲੇ ਦੇ ਵਿਰੁੱਧ ਸਮਝਦੇ ਹੋ ਨਾ ਜਾਂ ਕਹਿੰਦੇ ਹੋ ਵੀ ਕੋਈ ਉਸਤਾਦ ਹੈ ਅਸੀਂ ਅੱਜ ਤੱਕ ਉਹਦਾ ਕੋਈ ਗਾਣਾ ਨਹੀਂ ਸੁਣਿਆ ਸੁਣਿਆ ਕਦੇ ਗੋਪੇ ਜੰਮ ਵਿੱਚ ਵੀ ਉਸਤਾਦ ਦਾ ਕੋਈ ਗਾਣਾ ਸੁਣਿਆ ਆਪਾਂ ਜਾਂਦਾ ਮੂਸੇ ਵਾਲਾ ਆਇਆ ਜਮਾਲਾ ਬੰਨਿਆ ਝੂਠ 1 ਰੁਪਏ ਦਾ ਨਹੀਂ ਬੋਲਦਾ ਅੱਜ ਤੱਕ ਅਸੀਂ ਕਦੇ ਦੋਨਾਂ ਨੇ ਉਸਤਾਦ ਦਾ ਗਾਣਾ ਹੀ ਨਹੀਂ ਸੁਣਿਆ ਜਿੱਦਣ ਦਾ ਮੂਸੇ ਵਾਲਾ ਆਇਆ ਅਸੀਂ ਉਹਦਾ ਵਿਰੋਧ ਕਰਾਂਗੇ ਬਾਪੂ ਬਲਕੌਰ ਸਿੰਘ ਜਿਹਨੂੰ ਅਸੀਂ ਬਾਪੂ ਹੀ ਕਹਿੰਦਾ ਅਸੀਂ ਉਹਦੇ ਕਿੱਥੋਂ ਗਲਾਪ ਕਰੀਂਗਾ ਬਾਪੂ ਇੱਕ ਬਹੁਤ ਵੱਡਾ ਵਰਡ ਹੈ ਵੀ ਇੰਨੀ ਵੱਡੀ ਇੱਜ਼ਤ ਬਾਪੂ ਤੁਸੀਂ ਹਾਲੇ ਕਮੈਂਟਾਂ ਚ ਕਹਿੰਨੇ ਆਂ ਪਪਾ ਨੇਪਾਲੀ ਲੱਗਦਾ ਐਦਾਂ ਲੱਗਦਾ ਉਹਦਾ ਲੱਗਦਾ ਸੋ 3 ਸਾਲ ਹੋ ਗਏ 4 ਸਾਲ ਹੋ ਗਏ ਮੇਰੇ ਤੱਕ ਕੁਝ ਵੀ ਮੇਰੇ ਘਰ ਤੱਕ ਗੱਲ ਆਉਂਦੀ ਆ ਨਾ ਫਿਰ ਬੰਦੇ ਤੋਂ ਸਹਿਣਾ ਨਹੀਂ ਹਿੰਦੀ ਆਪ ਵੀ ਦਿਨ 10 ਦਿਨ ਦੇ ਵਿੱਚ ਦੋ ਵਾਰ ਸਾਡੇ ਤੇ ਗਲਤ ਪਰਚੇ ਹੋਏ ਨੇ ਠੀਕ ਆ ਇੱਕ ਪਹਿਲਾਂ ਮੈਂ ਪੁਆਇੰਟ ਲੈ ਕੇ ਰੱਖਿਆ ਨੇ ਅੱਜ ਜਿਵੇਂ ਲਾਸਟ ਵੀਡੀਓ ਪਾਉਣੀ ਆ ਸੌਂ ਕਰਕੇ ਅੱਗੇ ਮੈਂ ਆਪਣੇ ਦਿਲ ਚੋਂ ਜੋ ਆਉਂਦਾ ਬੋਲਣਾ ਮੈਂ ਪੁਆਇੰਟ ਹੀ ਲੈ ਕੇ ਰੱਖਿਆ ਵੀ ਆਹ ਵਾਲੇ ਕਲੀਅਰ ਕਰੂੰਗਾ ਉਸ ਤੋਂ ਮੇਰੇ ਬਸ ਅਸੀ ਗੱਲਾਂ। ਮੂਸੀ ਵਾਲੀ ਗੱਲ ਹੋ ਗਈ। ਰਾਮ ਬਰਾਬਰ ਹੈ ਜਿਹੜਾ ਵੀ ਮੂਸੀ ਵਾਲੇ ਦੇ ਬਰਾਬਰ ਕਦੇ ਬਰੁਹਲੇ ਕੀ ਸਾਨੂੰ ਇਹ ਗੱਲ ਕਹਿੰਦੇ ਹੋ ਸ਼ਰਮ ਆਉਂਦੀ ਹੈ ਵੀ ਅਸੀਂ ਉਹਦੇ ਸਾਡਾ ਫੋਨ ਸਾਰਾ ਉਹਦੇ ਗਾਣਿਆਂ ਨਾਲ ਭਰੇ ਪਿਆ ਹੈ। ਫੋਟੋਆਂ ਲੱਗੀਆਂ ਦੁਕਾਨ ਤੇ ਉਹਨੂੰ ਅਸੀਂ ਇੰਨਾ ਫੋਲੋ ਕਰਦੇ ਆਂ ਜ਼ੁਰਤ ਵਾਲਾ ਬੰਦਾ। ਪਰ ਉਹ ਗੱਲਾਂ ਸਹੀ ਕਹਿੰਦਾ ਹੁੰਦਾ ਸੀ ਨਾ ਵੀ ਦੁਨੀਆ ਕਿਸੇ ਦੀ ਮਿੱਤ ਨਹੀਂ ਹੈਗੀ ਹੈਨਾ। ਉਹ ਸੱਚ ਕਹਿੰਦਾ ਹੁੰਦਾ ਸੀਗਾ। ਸੋ ਆ ਗੱਲ ਤੇ ਮੈਂ ਕਲੀਅਰ ਕਰਨਾ ਚਾਹੁੰਨਾ। ਨਾ ਬਈ ਮੂਸੀ ਵਾਲੇ ਦੇ ਬਾਰੇ ਨਾ ਮੈਂ ਉਸ ਜਿਹੜੇ ਢਲੀ ਬਾਰੇ ਕਦੀ ਵੀ ਨਹੀਂ ਮੈਂ ਬੋਲ ਸਕਦਾ ਨਾ ਮੈਂ ਬੋਲਿਆ ਜੇ ਤੁਹਾਨੂੰ ਲੱਗਿਆ ਤਾਂ ਉਹਦੇ ਲਈ ਮੈਨੂੰ ਚਾਹੇ ਤੁਸੀਂ ਥੁੱਕ ਕੇ ਚੱਟਣਾ ਕਹਿ ਦੋ ਪਰ ਇਹ ਈ ਥੁੱਕੇ ਨਹੀਂ ਹੋ ਜੀ ਪਿੱਛੇ ਤਾਂ ਵੀ ਮੈਂ ਮਾਫੀ ਮੰਗਦਾ ਜੇ ਮੈਂ ਕੁਝ ਕਿਹਾ ਹੋਵੇ ਤਾਂ ਵੀ ਜਿਸ ਦੀ ਵੀ ਸ਼ਾਨ ਦੇ ਖਿਲਾਫ ਅੱਜ ਤੋਂ ਬੰਦ ਤੇ ਇਹ ਵੀਡੀਓ ਸੌਂਚ ਦੇਖ ਕੇ ਜੇ ਕਿਸੇ ਨਾਲ ਮੈਨਾਂ ਰਿਸ਼ਤਾ ਰੱਖਣਾ ਹੋਇਆ ਨਹੀਂ ਰੱਖਣਾ ਹੈ ਇਹ ਉਹਦੀ ਚੁਆਇਸ ਹੈ ਕਿਉਂ ਵੀ ਉਹ ਸਾਨੂੰ ਜੇ ਉਹਨੂੰ ਲੱਗੇ ਵੀ ਇਹ ਵੀਡੀਓ ਗਲਤ ਹੈ ਤਾਂ ਨਹੀਂ ਕਹਿਣਾ ਚਾਹੀਦਾ ਸੀ ਉਹ ਸਾਨੂੰ ਫੋਨ ਕਰੇ ਨਾ ਕਰੇ ਉਹਦੀ ਚੁਆਇਸ ਹੈ ਅਸੀਂ ਕੱਲ ਅਸੀਂ ਅਸੀਂ ਚੀਜ਼ ਦੱਸ ਨਹੀਂ ਸਕਦੇ ਅਸੀਂ ਪਰਸੋਂ 7 ਵਜੇ ਦੇ ਸਰਕਾਂ ਦੇ ਰਲਦੇ ਮੈਂ ਆ ਪਰਸੋਂ ਰਾਤ 7 ਵਜੇ ਕੋਈ ਗੱਲਬਾਤ ਹੋ ਗਈ ਆਈ ਜਾਣਾ ਵੀਡੀਓ 'ਚ ਬਾਈ ਤੇ ਪਰਚਾ ਕਰਤਾ ਇਹਨਾਂ ਨੇ ਇਹ ਵੀ ਬਹੁਤ ਕੁਝ ਦੇਖ ਲਿਆ ਜਿ ਜਿਹੜੇ ਤੁਹਾਨੂੰ ਬਾਈ ਬਾਈ ਭਾਜੀ ਭਾਜੀ ਉੱਠ ਕੇ ਖੜੇ ਹੁਣ ਕੇ ਬੁਲਾਉਂਦੇ ਸੀਗੇ ਉਹ ਅੱਜ ਉਹ ਗੱਲਾਂ ਕਰਦੇ ਨੇ ਉਹ ਨਹੀਂ ਐਦਾਂ ਉਦਾਂ ਵੀ ਮਤਲਬ ਅਗਲਾ ਰੰਗ ਜਦੇ ਬਦਲਣਾ ਨੂੰ ਮੈਂ ਚਲਾਉਂਦਾ ਦੂਜੀ ਗੱਲ ਸੀਗੀ ਬੇਦਵੀ ਦੀ ਬੇਦਵੀ ਵਾਲੇ ਪਾਸੇ ਗਏ ਟਾਈਗਰ ਵਾਲੀ ਗੱਲ ਕੀਤੀ ਉਹ ਕੁੱਠੀ ਪੈ ਗਈ ਬੇਦਵੀ ਵਾਲੀ ਗੱਲ ਕੀਤੀ ਹੁਣ ਇਹਦੇ ਤੇ ਕਿਹਦਾ ਵਿਰੋਧ ਹੋ ਸਕਦਾ ਗੁਰੂ ਸਾਹਿਬ ਦੀ ਬੇਦਵੀ ਹੋ ਗਈ ਅਸੀਂ ਬੰਦਾ ਫੜਿਆ ਥਾਣੇ ਦੇ ਤਾਂ ਕਦੀ ਸੁਣਿਆ ਵੀ 295 ਕੰਪਲੇਨਟ ਤੇ ਪਰਚਾ ਬਰਾਬਰ ਕ੍ਰਾਸ ਪਰਚਾ ਦੇ ਦੇ ਪੰਜਾਬ ਪੁਲਿਸ ਪੰਜ ਧਰਾਂ ਲਾ ਕੇ ਪਰਚਾ ਦਿੱਤਾ 12 ਦਿਨ ਬਾਅਦ ਗੱਡੀ ਛੜਾ ਕੇ ਲੈ ਕੇ ਆ ਮੈਨੂੰ ਉਹ ਗੱਲਾਂ ਨਹੀਂ ਹਰਾਸਮੈਂਟ ਕੰਮਕਾਰ ਛੱਡਿਆ ਸਾਡਾ ਵੀ ਦੇਣ ਨਾ ਮੇਰੇ ਨਾਲ ਬਹੁਤ ਸਾਰੇ ਪੰਜਾਬ ਦੇ ਵਪਾਰੀ ਜੁੜੇ ਹੋਏ ਨੇ ਮੈਨੂੰ ਬਹੁਤ ਸਮਝਾਉਂਦੇ ਨੇ ਵੀ ਤੂੰ ਧੋਖਾ ਖਾਵੇਂਗਾ ਧੋਖਾ ਆਏਗਾ ਅੱਜ ਉਹਨਾਂ ਦੀਆਂ ਗੱਲਾਂ ਸੱਚੀਆਂ ਹੋ ਗਈਆਂ ਮੈਂ ਤੂੰ ਠਾ ਹੋ ਗਿਆ ਇੰਨਾ ਕੁ ਮੈਂ ਡਿਪਰੈਸ਼ਨ 'ਚ ਜਾਣ ਲੱਗਾ ਜੀ ਆਪਣੇ ਆਪ ਨੂੰ ਹੀ ਮਾਰ ਲਿਆ ਤੇ ਫਿਰ ਕੀ ਫਾਇਦਾ ਰਿਹਾ ਠੀਕ ਹੈ ਨਾ ਬੇਦਬੀ ਦੇ ਮਸਲੇ ਤੇ ਸਾਨੂੰ ਸ਼ਾਬਾਸ਼ੀ ਤਾਂ ਕੀ ਦੇਣੀ ਦੀ ਸਾਡੇ ਤੇ ਵੀ ਪੰਜ ਪੰਜ ਧਰਾਵਾਂ ਲਾ ਕੇ ਥਾਣੇ 'ਚ ਜਲੀਲ ਤੱਕ ਕੀਤਾ ਗਿਆ ਪਰਿਸ਼ਾਸ਼ਣ ਵੱਲੋਂ ਇਹ ਤੱਕ ਕਿਹਾ ਗਿਆ ਤੇਰਾ ਕੰਮ ਬੰਦ ਕਰਾ ਦਾਂਗੇ ਠੀਕ ਹੈ ਤੇਰੇ ਪੇਜ ਪੂਜ ਬੰਦ ਕਰਾ ਦਾਂਗੇ ਇਦਾਂ ਤੱਕ ਇੱਕ ਵੱਡੇ ਅਫਸਰ ਵੱਲੋਂ ਉਹ ਸਾਰੀਆਂ ਗੱਲਾਂ ਅਸੀਂ ਕੈਮਰੇ ਤੇ ਥੋੜੀ ਦੱਸ ਸਕਦੇ ਹਾਂ ਜੋ ਮੈਂਟਲੀ ਟੌਰਚਰ ਹੁੰਦਾ ਜਿਹੜਾ ਬੰਦਾ ਸਾਨੂੰ ਉੱਟ ਕੇ ਖੜਾ ਜਫੀ ਹੋ ਕੇ ਪਾਹਂਦਾ ਹੁੰਦਾ ਸੀ ਬਾਈ ਜੀ ਉੱਥੇ ਆਉਂਗੇ ਐ ਕਰੋਂਗੇ ਉਹ ਕਰੋਂਗੇ ਉਹ ਸਾਨੂੰ ਦਫ਼ਤਰ ਚੱਲਿਆਂ ਨੂੰ ਸਾਨੂੰ ਦਫ਼ਤਰ ਤੇ ਗਿਆ ਨੂੰ ਮਤਲਬ ਅੱਖਾਂ ਦੀ ਥੱਲੇ ਘਰੀ ਫਿਰਦਾ ਸੀ ਹੱਸ ਰਿਹਾ ਸੀ ਸਾਡੇ ਤੇ ਸਾਨੂੰ ਪਤਾ ਸੀ ਵੀ ਇਹ ਸਾਡੇ ਤੇ ਅੱਜ ਹੱਸ ਰਿਹਾ ਦੋ ਮਿੰਟ ਦੋ ਮਿੰਟ ਵੀ ਸਾਡੇ ਤੇ ਉਹ ਹੱਸ ਰਿਹਾ ਜਿਵੇਂ ਬਾਈ ਹੁਣ ਹੀ ਆਏ ਨੇ ਐਦਾਂ ਬੰਦੇ ਬਹੁਤ ਆਉਂਦੇ ਨਹੀਂ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਮੈਂ ਅੱਜ ਤੋਂ ਆਪਾਂ ਜ਼ੀਰੋ ਵਾਂ ਬਸ ਤੁਹਾਨੂੰ ਕੁਝ ਵੀ ਲੱਗੇ ਆਪਾਂ ਜ਼ੀਰੋ ਵਾਂ ਜੋ ਕੁਝ ਅਸੀਂ ਕਰ ਸਕਦੇ ਸੀ ਤੁਹਾਡੇ ਲਈ ਕੀਤਾ ਆਫ ਕੈਮਰਾ ਔਨ ਕੈਮਰਾ ਕਈਆਂ ਨੂੰ ਮੱਛੇ ਛੜਾਏ ਅੱਜ ਉਹ ਸਾਲੇ ਫੇਰ ਭਾਂਣਦੇ ਯਾਰ ਮਤਲਬ ਫੇਰ ਉਹ ਸਮਾਨਾਂ ਲਾਉਂਦੇ ਨੇ ਪਤਾ ਹੀ ਤੁਹਾਨੂੰ ਮੈਂ ਕਿਹਦੀ ਗੱਲ ਕਰਦਾ ਰੁਪਈਏ ਉਹਨਾਂ ਤੇ 25 25 30 30 ਹਜ਼ਾਰ ਰੁਪਏ ਪਰ ਜੇਬ ਜੋ ਖਰਾਬ ਕੀਤਾ ਉਹ ਉਹ ਬੰਦੇ ਅੱਜ ਫੇਰ ਉਹੀ ਟੀਕੇ ਲਾ ਰਹੇ ਨੇ ਅਸੀਂ ਕਿਹਨੂੰ ਸੁਧਾਰ ਲਾਂਗੇ ਫਾਇਦੋ ਵਾਦਾ ਅਸੀਂ ਕੋਈ ਵੀ ਕੰਟਰੋਵਰਸੀ ਨਹੀਂ ਪੈਣਾ ਕਿਸੇ ਖਿਲਾਫ ਕੋਈ ਗੱਲ ਨਹੀਂ ਕਹਿਣੀ ਕਦੀ ਵੀ ਨਹੀਂ ਕਹਿਣੀ ਲੋੜ ਹੀ ਨਹੀਂ ਹੈਗੀ ਸਾਨੂੰ ਬਸ ਜਿਹੜਾ ਕੁਝ ਫੇਮਸ ਆ ਫੇਮ ਫੇਮ ਕਹਿੰਦੇ ਨੇ ਕਈ ਮੇਰੇ ਭਰਾ ਜੋ ਕਰਨਾ ਸੀ ਕਰ ਲਿਆ ਅਸੀਂ ਉਹ ਬੰਦੇ ਆ ਵੀਰੇ ਤਿੰਨ ਤਿੰਨ ਸਾਲ ਪਹਿਲਾਂ ਇੱਥੇ 35 35 ਜਾਣੇ ਆ ਸੀ ਇਕੱਲੇ ਲੜਨ ਨੂੰ ਤਿਆਰ ਸੀਗੇ ਬਹੁਤ ਵੱਡੀ ਪਾਰਟੀ ਆ ਤੁਹਾਨੂੰ ਵੀ ਪਤਾ ਕੋਈ ਐਦਾਂ ਦੀ ਗੱਲ ਨਹੀਂ ਚਲੋ ਹਵਾ ਸਾਡੇ ਅੱਜ ਤੋਂ ਉਲਟ ਚੱਲਦੀ ਅਸੀਂ ਅੱਜ ਤੋਂ ਸਾਰਾ ਕੁਝ ਛੱਡਿਆ ਚੱਲਣੇ ਨਾ ਚੱਲਣੇ ਨਾ ਚੱਲਣੇ ਨਾ ਫੋਲੋ ਨਾ ਫੋਲੋ ਸਾਨੂੰ ਕੋਈ ਫਰਕ ਨਹੀਂ ਸਾਨੂੰ ਆਪਣੇ ਘਰ ਦੇ ਨਾਲ ਸਾਨੂੰ ਮੇਰੇ ਮੇਰੇ ਬੇਟੇ ਨਾਲ ਆਪਣੀ ਵਾਈਫ ਨਾਲ ਆਪਣੇ ਮਾਂ ਨਾਲ ਬਾਪੂ ਮੇਰਾ ਹੈ ਨਹੀਂ ਆਪਣੇ ਭਰਾ ਨਾਲ ਆ ਗੋਪੀ ਵਰਗੇ ਜਿਹੜੇ 2-4 ਜਾਨ ਨੇ ਜਿਹੜੇ ਨਾਲ ਖੜਦੇ ਨੇ 2-4 2-4 ਹੀ ਨੇ ਐਂ ਕਹੂੰਗਾ 2-4 ਹੀ ਨੇ ਉਹਨਾਂ ਨਾਲ ਫਰਕ ਹੈ ਉਹਨਾਂ ਪਿੱਛੇ ਖੜੇ ਆ ਬਾਕੀ ਬਈ ਅਜ ਤੋਂ ਬਾਅਦ ਸਾਰੀ ਸਸਰੀ ਕਾਲ ਇੱਕ ਕੇਸ ਹੋਇਆ ਸੀਗਾ ਸੈਂਟਰ ਦੇ ਵਿੱਚ ਅਸੀਂ ਉੱਥੇ ਸੇਵਾ ਦੇ ਤੌਰ ਤੇ ਜੁੜੇ ਸੀ ਸਾਡੀ ਉਹਦੇ ਚ ਵੀ ਇੰਨੀ ਕੁ ਬਸ ਹੋਈ ਘਰ ਛੱਡੇ ਰਏ ਸਾਰਾ ਕੁਝ ਕੀਤਾ ਅੱਜ ਉਹ ਦੋਨੇ ਪਾਰਟੀਆਂ ਸਾਡੇ ਖਿਲਾਫ ਨੇ ਕਿਉਂਕਿ ਸਾਡੇ ਕੋਲ ਪੈਸੇ ਨਹੀਂ ਚਾਰ ਮਾਰੇ ਨਹੀਂ ਦਿੱਤੇ ਉਹਨਾਂ ਨੇ ਮੈਨੂੰ ਸਾਮੀ ਬਣਾ ਲਿਆ ਇਹ ਵੀ ਇਹ ਗੱਲ ਪਿਛੇ ਕਲਪਦਾ ਹੁੰਦਾ ਤੂੰ ਕਿਉਂ ਦਿਨਾ ਰਹਿਣਾ ਉਹ ਕਹਿ ਰਹੇ ਆ ਗਵਾਹੀ ਦੇ ਦਾਂਗੇ ਪੁੱਠੀ ਉਹ ਕਹਿੰਦੇ ਨੇ ਤੂੰ ਥਾਣੇ ਪੈਸੇ ਨਹੀਂ ਪਾਏ ਮਤਲਬ ਬਹੁਤ ਕੁਝ ਆ ਸਭ ਕੁਝ ਛੱਡਿਆ ਪਰ ਉਹਨਾਂ ਨੂੰ ਮੈਂ ਵੀਡੀਓ ਦੇ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ ਭਰਾ ਜੋ ਤੁਹਾਡੇ ਤੋਂ ਵਜਾ ਮੇਰਾ ਕਰ ਲਿਓ ਜੋ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਸੀ ਵੀ ਕਰ ਲਈ ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ ਜੇ ਤੁਹਾਡੇ ਤੋਂ ਮੇਰਾ ਨੁਕਸਾਨ ਹੋਇਆ ਭਾਈ ਤੁਸੀਂ ਕਰ ਲਿਓ ਕਿਉਂ ਵੀ ਮੈਂ ਕਿਸੇ ਨੂੰ ਅਜ ਤੋਂ ਬਾਅਦ ਕੋਈ ਪੈਸਾ ਨਹੀਂ ਦੇਣਾ। ਕੋਈ ਕਿਸੇ ਦਾ ਫੋਨ ਨਹੀਂ ਚੁੱਕਣਾ। ਠੀਕ ਹੈ? ਕੁਝ ਨਹੀਂ ਕਰਨਾ। ਜੇ ਤੁਹਾਨੂੰ ਲੱਗਦਾ ਵੀ ਇਹਦਾ ਨੁਕਸਾਨ ਕਰਨਾ ਤਾਂ ਕਰਨਾ। ਜੇ ਮੇਰਾ ਤੁਹਾਡੇ ਇੱਥੇ ਨੁਕਸਾਨ ਲਿਖਿਆ ਨਾ ਤਾਂ ਫਿਰ ਤੁਹਾਡੇ ਇੱਥੇ ਹੀ ਹੋਊਗਾ ਕਿਸੇ ਹੋਰ ਉੱਥੋਂ ਨਹੀਂ ਹੋਣਾ। ਤੁਸੀਂ ਵੀ ਇਹ ਵੀਡੀਓ ਸੁਣ ਲਿਓ। ਤੇ ਤੁਹਾਨੂੰ ਜੋ ਚੰਗਾ ਲੱਗੇ ਜਿਹਦਾ ਮੈਂ ਵੱਲੋਂ ਫੋਨ ਚੱਕਾਂ ਚੱਕ ਕੇ ਨਾ ਦੁਬਾਰੇ ਫੋਨ ਕਰਾਂ ਉਹ ਸੰਦੇਲ ਵੀ ਮੈਂ ਉਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ। ਬਸ ਇਸ ਤੋਂ ਵੱਡਾ ਮੈਸੇਜ ਤਾਂ ਕੋਈ ਨਹੀਂ ਹੋ ਸਕਦਾ ਕਿ ਨਹੀਂ ਸਹੀ ਗੱਲ ਜਿਹਨੂੰ ਮੈਂ ਬੈਕ ਕਾਲ ਨਾ ਕਰਾਂ ਉਹ ਸਮਝ ਲਵੇ ਵੀ ਮੈਂ ਇਹ ਮੇਰੇ ਨਾਲ ਗੱਲੇ ਨਹੀਂ ਕਰਨਾ ਚਾਹੁੰਦਾ ਚਾਹੇ ਕੋਈ ਮੇਰਾ ਸਾਲਾ ਰਿਸ਼ਤੇਦਾਰ ਹੈ ਚਾਹੇ ਮੇਰਾ ਕੋਈ ਦੋਸਤ ਹੈ ਚਾਹੇ ਕੋਈ ਮਾਰਕੀਟ ਵਾਲਾ ਜਿਹੜਾ ਮਰਜੀ ਹੋਵੇ ਜਿਹੜੇ ਖੜੇ ਨੇ ਉਹਨਾਂ ਲਈ ਮੈਂ ਰਾਤ ਨੂੰ ਜਾਣ ਨੂੰ ਵੀ ਹਾਜ਼ਰ ਹਾਂ ਪਰ ਆਜ ਦੀ ਧਨੀ ਨੈਟ ਤੇ ਅੱਜ ਤੋਂ ਬਾਅਦ ਕੁਝ ਨਹੀਂ ਵੀਰੇ ਥੱਲੀਆਂ ਬੂਟਾਂ ਦੀ ਵੀਡੀਓ ਪਾਵਾਂਗੇ ਚੱਲਣਗੀਆਂ ਨਹੀਂ ਚੱਲਣਗੀਆਂ ਸਾਡੀ ਕਿਸਮਤ ਮੁਰਕੇ ਰਹਿ ਜਾਂਦੇ ਨੇ ਉਹੀ 4000 ਬਾਰ ਖੜੇ ਰਹਿੰਦੇ ਨੇ ਠੰਡ 'ਚ ਦੇਖਦੇ ਨੇ ਅਰੈਸਟ ਕਰ ਲੈਣਗੇ ਆਹ ਕਰ ਲੈਣਗੇ ਉਹ ਕਰ ਲੈਣਗੇ ਮੂੰਹ ਚਾਤੀ ਜਾਂਦੇ ਨੇ ਹਰੇਕ ਪਾਸੇ ਵਗਾਰਸ ਵਾਲੀ ਹਰੇਕ ਪਾਸੇ ਵਗਾਰ ਜੇ ਪੈਸੇ ਨਾ ਨਾ ਹੋਣ ਵੀਰੇ ਕੁਝ ਵੀ ਨਾ ਬਣੇ ਤੇ ਸਾਨੂੰ 2000 ਕਿਸੇ ਨੂੰ 5000 ਕੀ ਮੈਂ ਕਹਿੰਦਾ ਸੋਚ ਨਹੀਂ ਸਕਦੇ ਵੀਰੇ ਤੁਸੀਂ ਜਿਹਦਾ ਵੀ ਦਿਲ ਦੁਖਿਆ ਯਾਰ ਮੇਰੇ ਪਰੋਜ ਤੋਂ ਪਹਿਲਾਂ ਜਿਹਦਾ ਵੀ ਦੇਖਿਆ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਅੱਜ ਤੋਂ ਬਾਅਦ ਜੋ ਸਾਡੇ ਤੇ ਕੇਸ ਪੈ ਗਏ ਉਹ ਸੀ ਨਿਭੜ ਲਾਂਗੇ ਠੀਕ ਹੈ ਉਹ ਕਾਨੂੰਨ ਹੈਗਾ ਕੋਟ ਹੈਗੀ ਉੱਤੇ ਪਹੁੰਚ ਲਾਂਗੇ ਪਰ ਸਾਡੀ ਅਜ ਤੋਂ ਬਾਅਦ ਕਿਸੇ ਮੰਜ ਦੁਸ਼ਮਣ ਨਹੀਂ ਜਿੰਨੇ ਨੁਕਸਾਨ ਕਰਨਾ ਹੋਇਆ ਉਹ ਕਰ ਲਵੇ ਛੇਰੇ ਨੂੰ ਕੋਈ ਦਿੱਕਤ ਨਹੀਂ ਹੈਗਾ ਠੀਕ ਹੈ ਉਹ ਉਹ ਕਰ ਸਕਦੇ ਹੈ ਅਇਤਵਾਰ ਗ੍ਰੀਨ ਨਾਲ ਕੋਈ ਕੰਟਰੋਵਰਸੀ ਹੈ ਤੇ ਨਾ ਕੋਈ ਅਜ ਤੋਂ ਬਾਅਦ ਹੈ ਆਪਣਾ ਇੰਟਰਵਿਊ ਨੇ ਇਹ ਇੰਟਰਵਿਊ ਲੈ ਪ੍ਰਾਪਤ ਸੁਣ ਲੈਣ ਜਿਹੜੇ ਮਰਜ਼ੀ ਹੁਣ ਆ ਮੈਨੂੰ ਦੋਸਤ ਦੇ ਤੌਰ ਤੇ ਜਿਨ੍ਹਾਂ ਨੇ ਮੈਨੂੰ ਸਹੀ ਗਾਈਡ ਕੀਤਾ ਮੇਰੇ ਨਾਲ ਖੜਨਗੇ ਪਰਵਾਰ ਦੇ ਮਾਹੌਲ ਤੇ ਜਿੰਨੇ ਮੈਨੂੰ ਬੁਲਾਉਂਦੇ ਆ ਮੈਂ ਜਾਣਾਂ ਉਵੇਂ ਨਾ ਜਾਊਂਗਾ ਆ ਚੈਨਲ ਚੁੰਨਣ ਨਾਲ ਕੁਝ ਨਹੀਂ ਵੀ ਆਪ ਕਰਨਾ ਜੀਰੋਂ ਆਇ ਤੋਂ ਬਾਅਦ ਜੋ ਕਰਨਾ ਸੀ ਵੀਰੇ ਕਰ ਲਿਆ ਇੰਨਾ ਟੈਨਸ਼ਨ ਇੰਨਾ ਡਿਪਰੈਸ਼ਨ ਮੇਰੇ ਕੋਲ ਨਹੀਂ ਚੱਲੇ ਜਾਂਦਾ ਦੂਜੀ ਗੱਲ ਰਹੀ ਅੰਦਾਜ਼ੀ ਸੇਵਾ ਦੀ ਗੱਲ ਜਿਹੜੀ ਗੱਲ ਮੈਂ ਜਿੰਨਾ ਮੇਰੇ ਤੋਂ ਲੋਕਾਂ ਅੰਦਰ ਹੋਇਆ ਵੀਰੇ ਮੈਂ ਕੀਤਾ ਮੇਰੀ ਮਾਰਾ ਹੀ ਨੇ ਬਾਹ ਫੜੀ ਮੈਂ ਚਲੋ ਅਵੇਂ ਭਰਾਵਾਂ ਦੇ ਤੌਰ ਤੇ ਫੜਨ ਦੀ ਕੋਸ਼ਿਸ਼ ਕੀਤੀ ਡੇਢ ਸਾਲ ਹੋ ਗਏ ਸਾਨੂੰ ਆ ਕੰਮ ਸ਼ੁਰੂ ਕੀਤੇ ਹੋਏ ਨੂੰ 1.5 ਸਾਲ ਦੇ ਵਿੱਚ ਅਸੀਂ 320 ਲੱਖ ਰੁਪਏ ਦੀ ਸੇਵਾ ਕਰ ਚੁੱਕੇ ਹੋਵਾਂਗੇ ਜਿਹੜੀ ਕੀ ਚਾਹੇ ਉਹ ਸਾਡੇ ਪੈਸੇ ਨੇ ਚਾਹੇ ਉਹ ਗੋਪੀ ਦੇ ਨੇ ਚਾਹੇ ਸਾਡੇ ਯਾਰ ਦੇ ਨੇ ਜੇ ਕੋਈ ਸਾਨੂੰ 10000 ਰੁਪਏ ਸੇਵਾਸ ਵਿੱਚ ਦਿੰਦਾ ਤਾਂ ਮੁੜ ਕੇ ਉਹ 10000 ਲੈਣ ਦਾ ਹੱਕਦਾਰ ਵੀ ਹੈ ਤੁਹਾਨੂੰ ਵੀ ਇਹ ਗੱਲ ਪਤਾ ਹੈ ਕਿ ਪਰਚੀ ਉਹਦੀ ਕੱਟੀ ਜਾਂਦੀ ਹੈ ਜੇਕਰ ਮੁੜ ਕੇ ਪਰਚੀ ਘਟਾ ਸਕੋ ਸੋਮਾ ਅਜ ਤੋਬਰ ਕੋਈ ਕਿਸੇ ਨੂੰ ਸੇਵਾ ਦਾ ਨਹੀਂ ਜਿਨ੍ਹਾਂ ਨਾਲ ਆਵਲੇ ਮਹੀਨੇ ਅੱਜ 11 ਤਰੀਕਾ ਦੱਸ 10 ਤਰੀਕ 10 ਤਰੀਕ ਦੀ ਇਹ ਵੀਡੀਓ ਹੈ 10 10 1 2023 2024 ਤੇ ਆ ਵਾਲੇ ਮਹੀਨੇ ਦਾ ਜਿਨ੍ਹਾਂ ਨਾਲ ਮੈਂ ਵਾਅਦੇ ਕੀਤੇ ਹਨ ਵੀ ਕਿਤੇ ਟੂਰਨਾਮੈਂਟ 'ਚ ਜਾਵਾਂਗੇ ਜਾਂ ਕਿਤੇ ਪੋਸਟਰ ਭਰਾਵਾਂ ਨੇ ਲਵਾਏ ਨੇ ਜਾਂ ਕਿਤੇ ਮਾਨ ਸਤਕਾਰ ਦਿੱਤਾ ਉੱਥੇ ਜ਼ਰੂਰ ਪਹੁੰਚਾਂਗੇ ਅੱਗੇ ਤੋਂ ਮੇਰਾ ਭਰਾ ਵੀ ਗੱਲ ਖਤਮ ਅਸੀਂ ਇੰਨੀ-ਇੰਨੀ ਦੂਰ ਵੀਰੇ ਨਹੀਂ ਜਾ ਸਕਦੇ ਸੌਰੀ ਆ ਉਹਦੇ ਵਾਸਤੇ ਅੱਜ ਤੋਂ ਬਾਅਦ ਸਿਰਫ ਅਸੀਂ ਦੁਕਾਨਦਾਰ ਵਸੋ ਅਸੀਂ ਗੱਲ ਕਰਾਂਗੇ ਅਸੀਂ ਕੱਲ੍ਹ ਅਸੀਂ ਤਾਂ ਇਹ 24 ਘੰਟੇ ਚ ਇਹ ਕੁਝ ਦੇਖ ਲਿਆ ਵੀ ਇੱਕ ਬੀਨੇ ਵੱਡੇ ਬੰਦੇ ਨਾਲ ਬੰਦਾ ਆ ਕੋਈ ਸੇ ਕਰ ਸਕਦਾ ਹੈ ਤੇ ਸਾਡਾ ਸਾਡੇ ਨਾਲ ਕੀ ਕਰ ਸਕਦਾ ਯਾਰ ਹਵਾ ਬੜੀ ਹੁਲਟਾ ਹੈ ਆਵਣਾ ਹਵਣਾ ਬਚਾ ਕੇ ਨੂੰ ਮੈਂ ਪਹਿਲਾਂ ਕਰਨਾ ਕਿਉਂਕਿ ਮੈਂ ਜ਼ਰਾ ਵਾਇਰਲ ਆ ਸਾਰੇ ਮੈਨੂੰ ਇਹੀ ਗੱਲ ਸਮਝਾਉਂਦੇ ਸੀ ਕੱਲ ਅਸੀਂ ਘੰਟਾ ਦੋਨੇ ਭਰਾਵਾਂ ਨੇ ਬੈਠ ਕੇ ਥਾਣੇ ਬਾਹਰ ਲੱਗਿਆ ਮੈਂ ਇਹਨੂੰ ਇਹੀ ਗੱਲ ਕਹੀ ਹੈ ਕਹਿੰਦਾ ਹੁਣ ਆ ਚਲਾ ਗਈ ਮੈਂ ਚੱਲ ਜੀ ਅੱਜ ਆ ਗਈ ਤਾਂ ਤਾਂ ਵੀ ਵਧੀਆ ਅੱਜ ਕਿਹੜਾ ਆਪਾਂ ਗੁੜੇ ਹੋਗੇ ਰਹੀ ਗੱਲ ਸੇਵਾ ਦੀ ਦੀਸਾ ਨੂੰ ਮੇਰਾ ਜੇ ਮਨ ਕਰੇ ਦੁਆਰਾ ਕਰ ਲਾਂਗੇ ਨਹੀਂ ਤਾਂ ਨਾ ਸਕ ਬਸ ਕੋਈ ਨਹੀਂ ਖੜਿਆ ਵੀਰੇ ਪਿੱਛੇ ਆ ਕੇ ਸਿੱਧੀ ਗੱਲ ਹੈ ਗੱਲ ਸਾਫ ਹੈ ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਕਿੱਥੇ ਹੋ ਕਿੱਥੇ ਨਹੀਂ ਹਰੇਕ ਨੂੰ ਇਹ ਪੁੱਛਦਾ ਵੀ ਮੇਰੇ ਇੰਨੇ ਪੈਸੇ ਤੂੰ ਵਰਤੀ ਦੇਣੀ ਹੈ ਉਹ ਨਹੀਂ ਦਿੱਤੀ ਹੈ ਉਹ ਕਿਸੇ ਨੂੰ ਇਹ ਨਹੀਂ ਮਤਲਬ ਵੀ ਹਾਂ ਨਹੀਂ ਸਹੀ ਹੈ ਨਹੀਂ ਸਹੀ ਬਸ ਚਲੋ ਦੋ ਚਾਰ ਬਰਾਮਾ ਵਾਲੇ ਹੈਗੇ ਨੇ ਹੈਗੇ ਠੀਕ ਆ ਪਰ 95% ਆ ਹੀ ਕੋਈ ਸੀ ਬੜਾ ਕੀਤਾ ਯਾਰ ਸੀਰੀਅਸਲੀ ਬਹੁਤ ਕਿਸ ਕੀਤਾ ਘਰੋਂ ਵੀ ਗਾਹਾਂ ਖਾਧੀਆਂ ਇਹਨਾਂ ਤੋਂ ਵੀ ਖਾਧੀਆਂ ਸੋ ਆਇਤ ਦਵਾ ਸਾਡੀ ਕਿਸ ਨਾਲ ਕੋਈ ਕੰਟਰੋਵਰਸਰੀ ਕੋਈ ਇੰਟਰਵਿਊ ਨਹੀਂ ਸੋ ਜੇ ਕੰਮ ਦੀਆਂ ਵੀਡੀਓ ਆਉਣਗੀਆਂ ਚੰਗੀਆਂ ਲੱਗੀਆਂ ਸ਼ੇਅਰ ਕਰਦੇ ਹੋ ਵਧੀਆ ਲੱਗਿਆ ਸਮਾਨ ਖਰੀਦ ਲਿਓ ਅੱਜ ਤੋਂ ਬਾਅਦ ਅਸੀਂ ਦੁਬਾਰਾ ਜ਼ੀਰੋ ਤੋਂ ਆਕੇ ਖੜ ਗਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਸੂ ਕਾ